ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਭੈਣ ਦਾ ਵਿਆਹ ਹੁੰਦਾ ਹੈ ਤੇ ਜਦੋਂ ਭੈਣ ਦੀ ਡੋਲੀ ਹੁੰਦੀ ਹੈ ਤਾਂ ਦੇਖੋ ਭੈਣ ਰੋਣ ਦੀ ਬਜਾਏ ਕਿੰਨਾ ਹੱਸ ਰਹੀ ਹੈ ਤੇ ਕਿੰਨਾ ਖੁਸ਼ ਹੋ ਕੇ ਡੋਲੀ ਵਾਲੀ ਗੱਡੀ ਦੇ ਵਿੱਚ ਬੈਠ ਰਹੀ ਹੈ। ਨਹੀਂ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਵਿਆਹ ਵਾਲੀ ਕੁੜੀ ਡੋਲੀ ਤੁਰਨ ਵੇਲੇ ਘਰੋਂ ਨਿਕਲਦੇ ਸਾਰ ਹੀ ਰੋਣ ਲੱਗ ਜਾਂਦੀ ਹੈ, ਪਰ ਦੇਖੋ ਇਸ ਭੈਣ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ ਹੈ। ਸਭ ਨੂੰ ਦੇਖੋ ਕਿੰਨਾ ਹੱਸ ਕੇ ਮਿਲ ਰਹੀ ਹੈ। ਆ ਪਹਿਲੀ ਵਾਰ ਦੇਖਿਆ ਜਦੋਂ ਲਾੜੀ ਦਾ ਵਿਆਹ ਹੁੰਦਾ ਹੈ ਤੇ ਡੋਲੀ ਵਾਲੇ ਦਿਨ ਰੋਣ ਦੀ ਬਜਾਏ ਦੇਖੋ ਸਹੁਰੇ ਜਾਣ ਵੇਲੇ ਲਲਕਾਰੇ ਮਾਰਦੀ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਲਾੜੀ ਜਦੋਂ ਲਲਕਾਰੇ ਮਾਰਦੀ ਹੈ ਤਾਂ ਸਾਰੇ ਦੇਖੋ ਕਿੰਨਾ ਹੈਰਾਨ ਹੋ ਜਾਂਦੇ ਨੇ। ਤੁਹਾਡੇ ਹਿਸਾਬ ਨਾਲ ਲਾੜੀ ਨੂੰ ਲਲਕਾਰੇ ਮਾਰਨੇ ਚਾਹੀਦੇ ਸੀ ਜਾਂ ਨਹੀਂ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।